ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਠੀਕ ਠਾਕ ਹੋ ਸਾਰੇ? ਤੇ ਅੱਜ ਤੁਹਾਨੂੰ ਦੱਸਦੇ ਹਾਂ, ਜਿਹੜੇ ਭਰਾਵਾਂ ਦੀਆਂ ਗਾਵਾਂ ਜਾਂ ਮੱਝਾਂ ਸੂਣ ਵਾਲੀਆਂ ਨੇ ਨਾ, ਕਈ ਵੀਰ ਜਦੋਂ ਜੇਰ ਪਸ਼ੂ ਸੂ ਪੈਂਦਾ, ਉਦੋਂ ਨਾ ਥੋੜ੍ਹੀ ਜਿਹੀ ਕਾਹਲੀ ਕਰ ਲੈਂਦੇ ਨੇ ਵੀ ਜੇਰ ਨਹੀਂ ਪਈ ਪਸ਼ੂ ਦੀ, ਤੇ ਉਹ ਡਾਕਟਰ ਨੂੰ ਬੁਲਾ ਕੇ ਜੇਰ ਨਾ ਕਢਵਾ ਦਿੰਦੇ ਨੇ, ਜਿਹਦੇ ਨਾਲ ਗਾਹਾਂ ਜਾ ਕੇ ਬਾਹਲੀ ਵੱਡੀ ਪ੍ਰੋਬਲਮ ਖੜ੍ਹੀ ਹੋ ਜਾਂਦੀ ਹੈ ਪਸ਼ੂ ਨੂੰ। ਇੱਕ ਤਾਂ ਗੱਭਣ ਹੋਣ ਦੇ ਵਿੱਚ ਜ਼ਿਆਦਾ ਜਦੋਂ ਜੇਰ ਆਪਾਂ ਹੱਥ ਨਾਲ ਕਢਵਾ ਦਿੰਦੇ ਹਾਂ ਪਸ਼ੂ ਦੀ, ਮੂਹਰੇ ਜਾ ਕੇ ਗੱਭਣ ਹੋਣ 'ਚ ਬਹੁਤ ਵੱਡੀ ਦਿੱਕਤ ਆਉਂਦੀ ਹੈ, ਫਿਰ ਬਹੁਤ ਸਮਾਂ ਲੱਗਦਾ ਉਹਨੂੰ ਗੱਭਣ ਹੋਣ 'ਚ ਪਸ਼ੂ ਨੂੰ। ਤੇ ਜਿਹੜੇ ਪਸ਼ੂ ਦੀ ਜੇਰ ਆਪਦੇ ਆਪ ਪੈ ਜਾਂਦੀ ਆ, ਉਹਦੇ ਚਾਂਸ ਬਹੁਤ ਜ਼ਿਆਦਾ ਵੱਧ ਜਾਂਦੇ ਨੇ ਗੱਭਣ ਹੋਣ ਦੇ। ਤੇ ਜਦੋਂ ਪਸ਼ੂ ਸੂੰਦਾ ਹੁੰਦਾ, ਸੂਣ ਤੋਂ ਬਾਅਦ 36 ਘੰਟਿਆਂ ਤੋਂ 72 ਘੰਟਿਆਂ ਦੇ ਵਿੱਚ ਤੁਸੀਂ ਜੇਰ ਨੂੰ ਉਡੀਕਿਆ ਕਰੋ। 36 ਘੰਟੇ ਤੇ 72 ਘੰਟੇ ਟਾਈਮ ਹੁੰਦਾ ਹੈਗਾ ਜੇਰ ਪੈਣ ਦਾ। ਜੇ ਸਰਦੀ ਆ ਤਾਂ ਸਰਦੀ ਦੇ ਵਿੱਚ ਆਪਾਂ 10 ਦਿਨ ਵੀ ਛੱਡ ਸਕਦੇ ਹਾਂ ਜੇਰ ਨੂੰ ਸਰਦੀ ਦੇ ਮੌਸਮ ਦੇ ਵਿੱਚ। ਗਰਮੀ ਦੇ ਵਿੱਚ ਚੱਲ ਥੋੜ੍ਹੀ ਜਿਹੀ ਜ਼ਿਆਦਾ ਮੁਸ਼ਕ ਜਾਂਦੀ ਹੈ ਅੰਦਰ ਗਰਮੀ ਦਾ ਟੈਂਪਰੇਚਰ ਕਰਕੇ। ਸਰਦੀ ਵਿੱਚ ਆਪਾਂ ਵੱਧ ਟਾਈਮ ਵੀ ਛੱਡ ਸਕਦੇ ਹਾਂ। ਤੇ 36 ਘੰਟਿਆਂ ਤੋਂ 72 ਘੰਟਿਆਂ ਤੱਕ ਉਡੀਕ ਲਿਆ ਕਰੋ। ਤੇ ਜਦੋਂ ਪਸ਼ੂ ਸੂ ਪੈਂਦਾ, ਨਾਲ ਦੀ ਨਾਲ ਕੈਲਸ਼ੀਅਮ ਤੇ ਟੀਕਾ ਲਾਇਆ ਕਰੋ 15 ml IV। ਤੇ ਉਦੋਂ ਬਾਅਦ 2 ਦਿਨ ਲਗਾਤਾਰ 10-10 ml ਲਾ ਦਿਆ ਕਰੋ ਤੇ ਕੈਲਸ਼ੀਅਮ ਨਾਲ ਦੀ ਨਾਲ ਹੀ ਦੇ ਦਿਆ ਕਰੋ। ਕੈਲਸ਼ੀਅਮ ਲਿਆ ਕੇ ਰੱਖਿਆ ਕਰੋ ਜਦੋਂ ਪਸ਼ੂ ਕੋਈ ਸੂੰਦਾ ਹੁੰਦਾ। ਕੈਲਸ਼ੀਅਮ ਦਾ ਜੇਰ ਪਾਉਣ ਦੇ ਵਿੱਚ ਬਹੁਤ ਵੱਡਾ ਰੋਲ ਆ, ਕਿਉਂਕਿ ਜਦੋਂ ਆਪਾਂ ਕਈ ਵੀਰ ਹੁੰਦੇ ਨੇ ਪਸ਼ੂ ਤੋਂ ਡਾਕਟਰਾਂ ਵਾਲੇ ਵੀ ਜੇਰ ਪਈ ਨਹੀਂ ਯਾਰਾ, ਇੱਕ ਦਿਨ ਦੇਖ ਕੇ, 5 ਘੰਟੇ ਦੇਖ ਕੇ, 10 ਘੰਟੇ ਦੇਖ ਕੇ ਡਾਕਟਰ ਨੂੰ ਕਹਿ ਦਿੰਦਾ, ਲੈ ਵੀ ਡਾਕਟਰਾ ਯਾਰਾ, ਲੈ ਵੀ ਜੇਰ ਕੱਢ ਦੇ। ਜੇਰ ਕੱਢਣੀ ਕੋਈ ਸੌਖੀ ਖਾਲਾ ਜੀ ਦਾ ਵਾੜਾ ਨਹੀਂ ਹੈਗੀ। ਜੇਰ ਜੇ ਸਹੀ ਕਢਵਾਉਣੀ ਹੈ, ਜਿਹੜਾ ਸਹੀ ਡਾਕਟਰ ਆ, ਲਗਭਗ ਅੰਦਰ ਯੂਟਰਸ ਦੇ ਵਿੱਚ ਜੇਰ ਜਿਹੜੀ ਅੰਦਰੋਂ ਜਿੱਥੋਂ ਬੱਚੇ ਨੂੰ ਖਾਣਾ ਮਿਲਦਾ, ਭੋਜਨ ਮਿਲਦਾ, ਲਗਭਗ 100 110 ਜਗ੍ਹਾ ਤੇ ਅੰਦਰ ਜੁੜੀ ਹੁੰਦੀ ਹੈ। ਉਹਦਾ ਬੱਚੇਦਾਨੀ ਦੇ ਨਾਲ ਜਿਹੜਾ ਸਰਕੂਲੇਸ਼ਨ ਹੁੰਦਾ, 110 ਜਗ੍ਹਾ ਤੇ ਘੱਟੋ ਘੱਟ ਜੁੜਿਆ ਹੁੰਦਾ। ਤੇ ਜਿਹੜੇ ਆਪਣੇ ਡਾਕਟਰ ਆ, ਜੇ ਆਪਾਂ ਕਹਿ ਦਿੰਦੇ ਵੀ ਡਾਕਟਰ ਨੂੰ ਕਹਿ ਦਿੰਦੇ ਵੀ ਕੱਢ ਜਾ ਜੇਰ, 100 ਦੇ ਵਿੱਚੋਂ ਦੋ ਚਾਰ ਡਾਕਟਰ ਇਹੋ ਜਿਹੇ ਹੁੰਦੇ ਨੇ ਜਿਹੜੇ ਪਸ਼ੂ ਦੇ ਅੰਦਰ ਹੱਥ ਪਾ ਕੇ ਜੇ ਜੇਰ ਸਹੀ ਕੱਢਣੀ ਆ ਤਾਂ ਘੱਟੋ ਘੱਟ 1 ਘੰਟਾ ਲੱਗਦਾ। 110 ਜਗ੍ਹਾ, ਜਿਹੜਾ ਸਹੀ ਡਾਕਟਰ ਹੈ, 110 ਜਗ੍ਹਾ ਦੇ ਵਿੱਚ ਹੱਥ ਫੇਰ ਕੇ ਕੱਲੇ ਕੱਲੇ ਥਾਂੋਂ ਛੁਡਵਾ ਕੇ ਪੂਰੀ ਦੀ ਪੂਰੀ ਜੇਰ ਤੁਹਾਡੇ ਸਾਹਮਣੇ ਧਰ ਦੂਗਾ, ਜਿਹੜਾ ਸਹੀ ਡਾਕਟਰ ਆ।
ਤੇ ਜਿਹਨੇ ਟੋਟੇ ਕੱਢਤੇ ਲੈ ਵੀ ਜਿੰਨੀ ਆ ਗਈ ਤਾਂ ਖਿੱਚ ਲਈ, ਉਹ ਦੂਜੀ ਅੰਦਰ ਗਲ ਜਾਂਦੀ ਆ, ਤਾਂ ਉਹਦਾ ਉਦੋਂ ਵੀ ਵੱਡਾ ਨੁਕਸਾਨ ਆ। ਤੇ ਖਾਸ ਕਰਕੇ ਜੇਰ ਸਾਰੀ ਪੈ ਲੈਣ ਦਿਆ ਕਰੋ, 36 ਘੰਟਿਆਂ ਤੋਂ 72 ਘੰਟਿਆਂ ਤੱਕ ਉਡੀਕਿਆ ਕਰੋ। ਜੇ ਸਰਦੀ ਦੇ ਵਿੱਚ ਸੂੰਦੀ ਆ ਤਾਂ 2-3 ਦਿਨ ਤੱਕ ਵੀ, 4 ਦਿਨ ਤੱਕ ਵੀ ਕੁਛ ਨਹੀਂ ਹੁੰਦਾ, ਸਾਰੀ ਦੀ ਸਾਰੀ ਡਿੱਗ ਪੈਂਦੀ ਆ। ਕੈਲਸ਼ੀਅਮ ਲਾ ਦਿਆ ਕਰੋ, ਨਾਲ ਅਰਗੋਵਿਟ ਲਾਇਆ ਕਰੋ 15 ml IV, 10-10 ml 3 ਦਿਨ ਫੇਰ ਲਾ ਦਿਆ ਕਰੋ। ਤੇ ਅਣਜਾਣ ਡਾਕਟਰ, ਜਿਹੜੇ ਅਣਜਾਣ ਬੰਦੇ ਨੇ, ਅਣਜਾਣ ਬੰਦਿਆਂ ਤੋਂ ਨਾ ਜੇਰ ਕਢਵਾਇਆ ਕਰੋ, ਉਹ ਅੱਧੀ ਅੰਦਰ ਰਹਿ ਜਾਂਦੀ ਹੈ। ਪੂਰੀ ਸਾਫ਼ ਡਾਕਟਰ, ਜਿਹੜੇ ਸਹੀ ਡਾਕਟਰ ਹੈ, ਜਿਹਨੂੰ ਪੂਰੀ ਜੇਰ ਕੱਢਣੀ ਆਉਂਦੀ ਹੈ, ਜਿਹਨੇ ਬਾਹਰੇ ਮਤਲਬ ਕਿ ਕਈ ਮੱਝਾਂ ਗਾਵਾਂ ਦੇ ਭਾਰ ਪੈ ਜਾਂਦਾ, ਜਿਹਨੇ ਜਦੋਂ ਭਾਰ ਪੈ ਜਾਂਦਾ ਨਾਲ ਜੇਰ ਸਾਰੀ ਬਾਹਰੇ ਆ ਜਾਂਦੀ ਆ, ਜਿਹਨੇ ਉਹ ਚੀਜ਼ ਦੇਖੀ ਹੋਈ ਆ ਤਾਂ ਉਹਨੂੰ ਉਸ ਡਾਕਟਰ ਦੇ ਅੰਦਰ ਪਿਕਚਰ ਬਣ ਜਾਂਦੀ ਹੈ ਵੀ ਮੈਂ ਅੰਦਰੋਂ ਕਿਵੇਂ ਛੁਡਵਾਉਣੀ ਆ ਜੇਰ, ਵੀ ਬੱਚੇਦਾਨੀ ਦੇ ਵਿੱਚ ਕਿਵੇਂ ਕਿਸ ਤਰੀਕੇ ਨਾਲ ਜੁੜੀ ਹੋਈ ਆ। ਉਸ ਡਾਕਟਰ ਦੇ ਦਿਮਾਗ ਦੇ ਵਿੱਚ ਇੱਕ ਪਿਕਚਰ ਹੁੰਦੀ ਆ, ਕਿਉਂਕਿ ਉਹਨੇ ਬਾਹਰੇ ਦੇਖੀ ਹੁੰਦੀ ਆ। ਜਦੋਂ ਕਈ ਵਾਰੀ ਭਾਰ ਪੈ ਜਾਂਦਾ ਨਾ, ਉਦੋਂ ਜੇਰ ਸਾਰੀ ਬਾਹਰੇ ਆ ਜਾਂਦੀ ਆ। ਉਦੋਂ ਕਿਤੇ ਗੌਰ ਕਰਕੇ ਦੇਖਿਓ, ਜਦੋਂ ਕਿਤੇ ਭਾਰ ਪਿਆ, ਕਈ ਵਾਰੀ ਪਸ਼ੂ ਦੇ ਭਾਰ ਪੈਂਦਾ, ਉਦੋਂ ਦੇਖਿਓ ਕਿੰਨੇ ਜਗ੍ਹਾ ਦੇ ਉੱਤੇ ਜੁੜੀ ਹੁੰਦੀ ਹੈ ਜਿੱਥੋਂ ਪਸ਼ੂ ਬੱਚੇ ਨੂੰ ਖਾਣਾ ਪਾਣੀ ਮਿਲਦਾ। ਤੇ ਇਸ ਕਰਕੇ।